ਬਿਸ਼ਨੋਈ ਵਰਗਿਆਂ ਨੂੰ ਕਿੱਥੇ ਤੱਕ ਲਿਆਂਦਾ ਜਾਂਦਾ ਹੈਗਾ, ਕਿਵੇਂ ਫੋਰਸਾਂ ਦੀਆਂ ਗੱਡੀਆਂ ਦੇ ਵਿੱਚ, ਉੱਥੇ ਕੋਰਟ ਕਿਉਂ ਨਹੀਂ ਗੱਲ ਕਰਦਾ? ਸਿੱਧੂ ਮੂਸੇ ਵਾਲੇ ਦੇ ਪਿਓ ਪਰਿਵਾਰ ਨੂੰ ਇਨਸਾਫ ਕੋਰਟ ਨੇ ਦਵਾਤਾ? ਨਹੀਂ ਬਾਈ, ਇੱਕ ਸਿੱਖਾਂ ਨਾਲ ਹੀ ਜਿਹੜਾ ਵੀ ਆ ਵਿਤਕਰਾ ਹੋਣਾ, ਇਹਨਾਂ ਨਾਲ ਹੀ ਧੱਕਾ ਹੋਣਾ, ਚਾਹੇ ਉਹ ਕੋਰਟ ਲਾ ਲਓ ਚਾਹੇ ਸਰਕਾਰਾਂ ਲਾ ਲਓ, ਇਹ ਸਿੱਖਾਂ ਨੂੰ ਇਕੱਲਾ ਕੁਚਲਿਆ ਜਾਂਦਾ। ਇੱਥੇ ਸਿੰਘ ਆਉਂਦੇ ਆ, ਸੰਗਤ ਆਉਂਦੀ ਆ, ਉਦੋਂ ਫਿਰ ਰੋਕਦੀ ਕਿਉਂ ਆ? ਉਦੋਂ ਰਾਹਾਂ ਦੇ ਵਿੱਚ ਰੋਕਿਆ ਜਾਂਦਾ।
ਥੋੜਾ ਧਿਆਨ ਨਾਲ
ਜਿਹੜੀਆਂ ਪਹਿਲਾਂ ਬੇਅਦਬੀਆਂ ਸੜਕਾਂ ਦੇ ਵਿੱਚ ਹੋ ਗਈਆਂ, ਉਹਦਾ ਕੋਰਟ ਨੇ ਇਨਸਾਫ ਦਵਾਤਾ? ਚੌਵੀ ਘੰਟਿਆਂ ਦੇ ਵਿੱਚ ਇਨਸਾਫ ਦੀ ਬੇਅਦਬੀ ਕਹਿ ਕੇ ਆਈ ਆ ਸਰਕਾਰ। ਅਸੀਂ ਤਾਂ ਉਹਨੂੰ ਪੁੱਛਦੇ ਆ ਵੀ ਕੀ ਗੱਲ ਭਾਈ, ਇਨਸਾਫ ਕਿਉਂ ਨਹੀਂ ਦਿੰਦਾ ਤੂੰ? ਚੌਵੀ ਘੰਟਿਆਂ 'ਚ ਕਹਿ ਕੇ ਆਇਆ ਸੀਗਾ। ਕੋਰਟ ਤਾਂ ਉਹਨੂੰ ਪੁੱਛੇ।
ਬੰਦੀ ਸਿੰਘਾਂ ਦੇ ਰਿਹਾਈ ਮੋਰਚੇ ਨੂੰ ਚੁੱਕਣ ਦਾ ਅੱਜ ਮਾਨਯੋਗ ਕੋਰਟ ਨੇ ਹੁਕਮ ਦਿੱਤੇ ਸੀ ਕਿ ਚੰਡੀਗੜ੍ਹ ਪ੍ਰਸ਼ਾਸਨ ਤੇ ਪੰਜਾਬ ਪ੍ਰਸ਼ਾਸਨ ਬੰਦੀ ਸਿੰਘ ਮੋਰਚੇ ਨੂੰ ਚੁੱਕਿਆ ਜਾਵੇ, ਪਰ ਅੱਜ ਲਗਾਤਾਰ ਸਿੱਖ ਸੰਗਤਾਂ ਪਹੁੰਚਣਾ ਸ਼ੁਰੂ ਹੋ ਗਈਆਂ ਨੇ। ਜੋ ਬੱਤੀਆਂ ਦਾ ਜਥਾ, ਇਕੱਤੀਆਂ ਜਥਾ ਚੰਡੀਗੜ੍ਹ ਵੱਲ ਨੂੰ ਜਾਣਾ ਕੂਚ ਕਰਦਾ ਸੀ, ਤਾਂ ਅੱਜ ਮੁੜ ਤੋਂ ਇਸ ਜਗ੍ਹਾ ਉੱਤੇ ਸਿੱਖ ਸੰਗਤਾਂ ਪਹੁੰਚੀਆਂ ਨੇ। ਗੱਲਬਾਤ ਕਰਾਂਗੇ, ਸਿੰਘ ਸਾਡੇ ਨਾਲ ਨੇ।
ਹਾਂਜੀ ਬਾਈ ਜੀ।
ਮਾਨਯੋਗ ਕੋਰਟ ਤਾਂ ਕਹਿ ਰਹੀ ਹੈ ਕਿ ਅੱਜ ਅਠਾਰਾਂ ਤਰੀਕ ਨੂੰ ਤੁਹਾਡਾ ਮੋਰਚਾ ਚੁੱਕਿਆ ਜਾਣਾ।
ਕੋਰਟ ਨੇ ਇੱਥੇ ਦਾ ਕਹਿਤਾ, ਕੋਰਟ ਦੇ ਬੜੇ ਕੰਮ ਪਏ ਆ, ਬੜਾ ਇੰਡੀਆ ਦੇ ਵਿੱਚ ਬੜਿਆ ਇਨਸਾਫ ਦੇਣ ਵਾਲਾ ਤੁਹਾਡੀਆਂ ਧੀਆਂ ਨੂੰ ਬੜਾ ਕੁਛ, ਉੱਥੇ ਕੋਰਟਾਂ ਕਿਉਂ ਨਹੀਂ ਕੁਛ ਕਰਦੀਆਂ? ਤੇ ਸਰਸੇ ਵਾਲਾ ਤੀਜੇ ਦਿਨ ਆ ਜਾਂਦਾ, ਉੱਥੇ ਕੋਰਟ ਕਿਉਂ ਨਹੀਂ ਕਹਿੰਦੀ ਵੀ ਅਪਰਾਧੀ ਨੂੰ ਤੀਜੇ ਦਿਨ ਛੱਡਿਆ ਜਾ ਰਿਹਾ? ਇੱਥੇ ਕੋਰਟ ਇੱਕ ਸ਼ਾਂਤੀਪੂਰਵਕ ਧਰਨਾ ਸਵਾ ਸਾਲ ਤੋਂ ਲੱਗਿਆ ਹੋਇਆ, ਇਹਦੇ ਤੇ ਕੋਰਟ ਵੀ ਆਪਦੇ ਹੁਕਮ ਚਲਾ ਰਿਹਾ। ਕੋਰਟ ਨੇ ਜਿੱਥੇ ਹੁਕਮ ਚਲਾਉਣਾ ਉੱਥੇ ਚਲਾ ਕੇ ਦਿਖਾਵੇ, ਅਸੀਂ ਫਿਰ ਵੀ ਕੋਰਟ ਨੂੰ ਮੰਨਾਂਗੇ ਵੀ ਆਹ ਕੋਰਟ ਹੈਗਾ। ਜਿੱਥੇ ਕੋਰਟ ਨੇ ਮਣੀਪੁਰ ਦੇ ਵਿੱਚ ਕੋਰਟ ਕੀ ਕਰਦਾ ਸੀ, ਇਸ ਟਾਈਮ ਦੇਖਦਾ ਕੀ ਹਾਲ ਆ, ਉੱਥੇ ਕੋਰਟ ਕੀ ਕਰਦੇ ਆ? ਬਿਸ਼ਨੋਈ ਵਰਗਿਆਂ ਨੂੰ ਕਿੱਥੇ ਤੱਕ ਲਿਆਂਦਾ ਜਾਂਦਾ ਹੈਗਾ, ਕਿਵੇਂ ਫੋਰਸਾਂ ਦੀਆਂ ਗੱਡੀਆਂ ਦੇ ਵਿੱਚ, ਉੱਥੇ ਕੋਰਟ ਕਿਉਂ ਨਹੀਂ ਗੱਲ ਕਰਦਾ? ਸਿੱਧੂ ਮੂਸੇ ਵਾਲੇ ਦੇ ਪਿਓ ਪਰਿਵਾਰ ਨੂੰ ਇਨਸਾਫ ਕੋਰਟ ਨੇ ਦਵਾਤਾ? ਨਹੀਂ ਬਾਈ, ਇਹ ਕੋਰਟ ਇੱਕ ਸਿੱਖਾਂ ਨਾਲ ਹੀ ਜਿਹੜਾ ਵੀ ਆ ਵਿਤਕਰਾ ਹੋਣਾ, ਇਹਨਾਂ ਨਾਲ ਹੀ ਧੱਕਾ ਹੋਣਾ, ਚਾਹੇ ਉਹ ਕੋਰਟ ਲਾ ਲਓ ਚਾਹੇ ਸਰਕਾਰਾਂ ਲਾ ਲਓ, ਇਹ ਸਿੱਖਾਂ ਨੂੰ ਇਕੱਲਾ ਕੁਚਲਿਆ ਜਾਣਾ, ਇਹਨਾਂ ਦੀ ਰੋਹਬ ਵੱਜਦਾ ਇਹਨਾਂ ਦਾ, ਇਹਨਾਂ ਦੀ ਇਹਨਾਂ ਦਾ ਸਾਰਾ ਕੁਝ ਹੁੰਦਾ, ਹੋਰ ਇਹਨਾਂ ਦਾ ਕਿਤੇ ਬਾਈ ਬੋਲਬਾਣੀ ਨਹੀਂ ਖੁੱਲਦੀ।
ਪ੍ਰਸ਼ਾਸਨ ਵੱਲੋਂ ਜਿਹੜੀ ਰਿਪੋਰਟ ਦਿੱਤੀ ਗਈ ਹੈ, ਕਿਹਾ ਜਾ ਰਿਹਾ ਕਿ ਪੰਜਾਹ ਤੋਂ ਵੱਧ ਬੰਦੇ ਨਹੀਂ ਹੈ ਇੱਥੇ, ਕਿ ਫਿਰ ਇੱਥੇ ਮੋਰਚਾ ਲਾਇਆ ਕਿਉਂ ਹੈ?
ਹਾਂ,
ਇੱਥੇ ਤਾਂ ਕੁਝ ਨਹੀਂ, ਕੋਈ ਸੰਗਤਾਂ ਨਹੀਂ ਆਉਂਦੀਆਂ, ਕੋਈ ਕੁਝ ਨਹੀਂ ਆਉਂਦਾ।
ਨਹੀਂ ਨਹੀਂ, ਜਦੋਂ ਫਿਰ ਸੰਗਤਾਂ ਨੂੰ ਰੋਕਿਆ ਕਿਉਂ ਜਾਂਦਾ?
ਹਾਂ
ਤੇ ਜਦੋਂ ਇੱਥੇ ਸਿੰਘ ਆਉਂਦੇ ਆ, ਸੰਗਤ ਆਉਂਦੀ ਆ, ਉਦੋਂ ਫਿਰ ਰੋਕਦੀ ਕਿਉਂ ਆ? ਉਦੋਂ ਰਾਹਾਂ ਦੇ ਵਿੱਚ ਰੋਕਿਆ ਜਾਂਦਾ ਹੈਗਾ, ਚਾਹੇ ਕੋਈ ਪ੍ਰੋਗਰਾਮ ਦੇਖ ਲਓ। ਤੇ ਜਦੋਂ ਪੰਜਾਹ ਰਹਿ ਜਾਂਦੇ ਆ, ਫਿਰ ਤਾਂ ਇਹ ਕਹਿੰਦੇ ਵੀ ਪੰਜਾਹ ਰਹਿ ਗਏ। ਜਦੋਂ ਵੱਧ ਆ ਜਾਂਦੇ ਆ, ਫਿਰ ਇਹਨਾਂ ਨੂੰ ਰੋਕਿਆ ਜਾਂਦਾ। ਘਰਾਂ 'ਚ ਛਾਪੇ ਵੱਜਦੇ ਆ ਲੀਡਰਾਂ ਦੇ ਉੱਤੇ ਵੀ ਤੁਸੀਂ ਜਾਓ ਨਾ। ਮੈਨੂੰ ਸਮਝ ਨਹੀਂ ਆਉਂਦੀ ਵੀ ਯਾਰ ਦੋਗਲਾ ਪਾਣੀ ਨਾਲ ਕਿੰਨਾ ਕਿੰਨਾ ਦਾ ਚੱਲੂਗਾ।
ਚੁੱਕਣ ਦੋਗੇ ਮੋਰਚਾ?
ਹਾਂਜੀ, ਮੋਰਚਾ ਕਿਵੇਂ ਚੁੱਕਿਆ ਜਾਊ?
ਮੋਰਚਾ ਚੁੱਕਣ ਦੋ।
ਸ਼ਾਂਤੀਪੂਰਵਕ ਮੋਰਚਾ ਹੈਗਾ ਤੇ ਕੋਈ ਘਰੇ ਬੈਠਿਆ ਆਪਦਾ ਹੱਕ ਮੰਗ ਰਿਹਾ। ਹਾਂ, ਚੱਕਿਆ ਜਾਊਗਾ, ਅੱਜ ਹੀ ਚੱਕਿਆ ਜਾਊਗਾ। ਜੋ ਮੰਗਾਂ ਨੇ ਮੋਰਚੇ ਦੀਆਂ ਮੰਨਣ, ਅੱਜ ਚੱਕ ਕੇ ਮੋਰਚੇ ਤੇ ਬੈਠਣ ਨੂੰ ਕਿਸੇ ਜੀ ਥੋੜੋ ਕਰਦਾ। ਜਿਹੜੀ ਅੱਜ ਕੋਰਟ ਕਹਿ ਰਿਹਾ ਪੰਜਾਹ, ਗੱਲ ਸੁਣੋ ਮੇਰੀ, ਫਸਲ ਖੇਤਾਂ 'ਚ ਪਈ ਆ, ਪਰ ਜੇ ਇਹ ਜ਼ਬਰਦਸਤੀ ਕਰਨਗੇ ਤਾਂ ਇੱਥੇ ਦੇਖ ਲਿਓ ਵੀ ਕੀ ਕੁਛ ਆ ਜਾਂਦਾ, ਫੇਰ ਸੰਗਤ ਕਿੱਥੋਂ ਆ ਜਾਂਦੀ ਆ? ਇਸ ਕਰਕੇ ਦੋਗਲੀ ਨੀਤੀ ਨਾ ਕਰਨ। ਜਦੋਂ ਸੰਗਤ ਆਉਂਦੀ ਆ ਉਦੋਂ ਉਹਨਾਂ ਦੇ ਘਰਾਂ 'ਚ ਆਗੂਆਂ ਨੂੰ ਰੋਕਿਆ ਜਾਂਦਾ, ਰਾਹਾਂ 'ਚ ਰੋਕਿਆ ਜਾਂਦਾ ਹੈਗਾ, ਤੇ ਜਦੋਂ ਸੰਗਤ ਇੱਥੇ ਆ ਜਾਂਦੀ ਆ, ਠੀਕ ਆ, ਤਾਂ ਉਦੋਂ ਵੀ ਦੂਜੇ ਪਾਸੇ ਇਹਨਾਂ ਤੋਂ ਵੀ ਇੱਥੇ ਆਉਣ ਨਹੀਂ ਦੇਣਾ। ਜਦੋਂ ਅੱਜ ਪੰਜਾਹ, ਇਸ ਕਰਕੇ ਕੋਰਟ ਨੂੰ ਸਹੀ ਗੱਲ ਕਰਨੀ ਚਾਹੀਦੀ ਆ, ਸਹੀ ਉਹਨਾਂ ਨੂੰ ਜਿਹੜਾ ਕੋਰਟ ਆਸ ਪਤਾ ਕੀ ਆ, ਕੋਰਟ ਜਿਹੜੇ ਜੱਜ ਨੇ ਰਿਟਾਇਰਮੈਂਟ ਹੋ ਕੇ ਯਾਰ ਰਾਜ ਸਭਾ ਦੀ ਟਿਕਟ ਲੈਣੀ ਆ, ਯਾਰ ਇੱਥੇ ਕੀ ਆਸ ਮਿਲ ਜਾਣੀ ਆ ਲੋਕਾਂ ਨੂੰ, ਕੀ ਨਿਆਂ ਮਿਲਣੇ ਆ ਬਾਈ
ਹੂੰ ਇੱਥੇ? ਕਈ ਵਿਰੋਧੀਆਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਜਿਹੜੇ ਧਰਨੇ ਪ੍ਰਦਰਸ਼ਨ ਲੱਗਦੇ ਨੇ ਉੱਥੇ ਮਹਾਰਾਜ ਦੀ ਆੜ ਵਾਸਤੇ ਗੁਰੂ ਸਾਹਿਬ ਦਾ ਪ੍ਰਕਾਸ਼ ਕਰ ਦਿੰਦੇ ਨੇ ਤੇ ਇਦਾਂ ਧਰਨਾਕਾਰੀ।
ਯਾਰ ਗੁਰੂ ਗ੍ਰੰਥ ਸਾਹਿਬ ਤਾਂ ਜਿਹੜਾ ਸੰਗਤ ਦੇ ਰੋਮ ਰੋਮ ਚ ਆ, ਗੁਰੂ ਗ੍ਰੰਥ ਗੁਰੂ ਗ੍ਰੰਥ ਸਾਹਿਬ ਉਹਨਾਂ ਦਾ ਹੈ ਨਹੀਂ। ਗੁਰੂ ਗ੍ਰੰਥ ਸਾਹਿਬ ਨਾਲ ਕੀ ਮਸਲਾ, ਇਹ ਕਿੱਧਰ ਨੂੰ ਗੱਲ ਜਾਈ ਜਾਂਦੀ ਆ? ਮੈਨੂੰ ਤਾਂ ਇਸ ਗੱਲ ਦਾ ਨਹੀਂ ਸਮਝ ਆਉਂਦੀ ਵੀ ਗੁਰੂ ਗ੍ਰੰਥ ਸਾਹਿਬ ਨੂੰ ਕਿੱਧਰ ਨੂੰ ਲੈ ਕੇ ਜਾ। ਠੀਕ ਆ ਯਾਰ, ਸੰਗਤ ਪਾਠ ਕਰਦੀ ਆ, ਦੁੰਨੇ ਟਾਈਮ ਇੱਥੇ ਰੱਬ ਦਾ ਨਾਂ ਲੈਤਾ ਜਾਂਦਾਗਾ, ਤੇ ਉਹਦਾ ਜਦੋਂ ਸੰਗਤ ਚਲੀ ਜਾਊਗੀ ਗੁਰੂ ਗ੍ਰੰਥ ਸਾਹਿਬ ਵੀ ਚਲੇ ਜਾਣਗੇ ਇੱਥੋਂ।
ਹੂੰ ਉਹ ਸੜਕਾਂ ਤੇ ਰੱਖ ਕੇ ਇੱਥੇ ਬੇਅਦਬੀਆਂ ਕਰ ਰਹੇ ਨੇ ਇੱਕ ਤਰ੍ਹਾਂ ਦੀਆਂ, ਕਿ ਜੇ ਨਾ ਕੋਈ ਸਾਫ ਸਫਾਈ ਦਾ ਧਿਆਨ ਨਾ।
ਜਿਹੜੀਆਂ ਪਹਿਲਾਂ ਬੇਅਦਬੀਆਂ ਸੜਕਾਂ ਦੇ ਵਿੱਚ ਹੋ ਗਈਆਂ ਉਹਦਾ ਕੋਰਟ ਨੇ ਇਨਸਾਫ ਦਵਾਤਾ?
ਜਿਹੜੇ ਰੂੜੀਆਂ ਤੇ
ਤੇ ਜਿਹੜੇ ਰੂੜੀਆਂ ਤੇ ਰੋਲ ਤੇ ਤੇ ਇੰਨਾ ਕੁਝ ਹੋਇਆ ਤੇ ਸਾਰੇ ਸਾਰਾ ਕੁਝ ਹੋਇਆ, ਉਹਦਾ ਫਿਰ ਇਨਸਾਫ ਕਿਉਂ ਨਹੀਂ ਦਵਾ ਸਕੇ? ਚੱਲ ਇਹ ਤਾਂ ਰੱਖ, ਤੇ ਤੂੰ ਪਹਿਲਾਂ ਜਿਹੜਾ ਤੇ ਦੇਣ ਇਨਸਾਫ, ਕਹਿਣ ਵੀ ਹਾਂ ਤੁਹਾਡੇ ਮਸਲੇ ਹੱਲ ਕਰਦੇ, ਚਲੋ ਇੱਥੋਂ ਤੁਹਾਨੂੰ ਅਸੀਂ ਤੋਰਦੇ ਹਾਂ, ਤੁਹਾਡਾ ਜਿਹੜੀ ਮੰਗ ਆ ਇਹ ਸਾਡੇ ਨਾਲ ਗੱਲ ਕਰੋ, ਤੁਹਾਨੂੰ ਬੇਅਦਬੀ ਦਾ ਇਨਸਾਫ ਵਿੱਚ ਮੰਗ ਆ ਨਾ, ਇੱਥੇ ਬੇਅਦਬੀ ਦੇ ਇਨਸਾਫ ਦੀ ਮੰਗ ਆ, ਪੂਰੀ ਕਰਨ, ਕਹਿਣ ਵੀ ਜਾਓ ਘਰ ਨੂੰ ਤੁਸੀਂ। ਕਿਸੇ ਦਾ ਜੀ ਕੀ ਕਰਦਾ? ਖੇਤ ਦੇਖ, ਕਬੀਲਦਾਰ ਬੰਦੇ ਆ ਬਾਈ, ਹੱਕ ਸੱਚ ਦੀ ਕਰਨ ਵਾਲੇ ਆ, ਖੇਤ ਜਾ ਕੇ ਦੇਖ ਸਰੋਂ ਪਈ ਆ ਕੱਢਣ ਵਾਲੀ, ਕਣਕ ਨੂੰ ਵਾਢੇ ਲੱਗੇ ਵੇ ਆ, ਆਪ ਇੱਥੇ ਬੈਠਿਆ। ਕਾਰਨ ਕੀ ਆ ਬਾਈ? ਇਹ ਵੀ ਸਾਡੀ ਲੜਾਈ ਬਹੁਤ ਜ਼ਰੂਰੀ ਆ।
ਲਗਾਤਾਰ ਕਿਉਂ ਨਹੀਂ ਪਹੁੰਚਦੇ ਲੋਕ ਫਿਰ? ਜਿਹੜੇ ਮਤਲਬ ਕਿ ਜਦੋਂ ਕੋਰਟ ਦਾ ਹੁਕਮ ਹੋ ਗਿਆ ਜਾਂ ਫਿਰ ਇਸ ਤਰੀਕੇ ਦੀਆਂ ਮਾਮਲੇ ਆਉਂਦੇ ਨੇ ਉਦੋਂ ਹੀ ਜਿਹੜੀਆਂ ਪਹੁੰਚਣੇ ਸ਼ੁਰੂ ਹੋ ਜਾਂਦੇ ਨੇ, ਪਰ ਉਸ ਤੋਂ ਪਹਿਲਾਂ ਕਿਉਂ ਨਹੀਂ ਰੋਜ਼ਾਨਾ ਜਿਹੜੀ ਸੀਗਾ ਤੇ ਸਿੱਖ ਸੰਗਤ ਪਹੁੰਚ ਰਹੀ?
ਰੋਜ਼ਾਨਾ ਬਾਈ ਗੱਲ ਸੁਣ ਮੇਰੀ, ਇੱਥੇ ਸਵਾ ਸਾਲ ਹੋ ਗਿਆ, ਹਰ ਇੱਕ ਬੰਦੇ ਨੇ ਰੋਟੀ ਦਾ ਵੀ ਆ, ਠੀਕ ਆਪਾਂ ਮੰਨਦੇ ਆ ਪ੍ਰੋਬਲਮ ਆ, ਪਰ ਇਹ ਚ ਸਾਡੀ ਸੰਗਤ 'ਚ ਵੀ, ਸਾਡੀ ਸੰਗਤ ਵੀ ਪਤਾ ਕੀ ਆ ਨਾ, ਕੋਰਟ ਕੋਰਟ ਵੀ ਇਹ ਗੱਲਾਂ ਕਿਉਂ ਕਹਿੰਦੇ ਆ? ਜੇ ਕੁਛ ਨੁਕਸ ਸਾਡੀਆਂ ਸੰਗਤਾਂ 'ਚ ਵੀ ਹੈਗੇ ਨੇ, ਠੀਕ ਆ ਵੀ ਆਉਣਾ ਚਾਹੀਦਾ, ਮੈਂ ਮੰਨਦਾ ਮੁਰਦੇ, ਪਰ ਇਹ ਗੱਲ ਵੀ ਨਹੀਂ ਕਹਿਣੀ ਚਾਹੀਦੀ ਵੀ ਇੱਥੇ ਪੰਜਾਹ ਜਾਣੇ ਆ, ਇੱਥੇ ਆਉਂਦਾ ਨਹੀਂ, ਇੱਥੇ ਕੋਈ ਉਹ ਨਹੀਂ ਹੁੰਦਾ। ਇਹ ਵੀ ਕਹਿੰਦੇ ਦੇਖੋ ਮੰਗ ਤਾਂ ਹੈਗੀ ਆ ਨਾ, ਮੰਨ ਲਓ ਫਿਰ ਇਹ ਪੰਜਾਹ ਜਾਣਿਆਂ ਨੂੰ ਬੰਦੇ ਨਹੀਂ ਮੰਨਦੇ। ਇਸ ਡੈਮੋਕ੍ਰੇਸੀ ਦੇ ਵਿੱਚ ਇਹ ਕਹਿੰਦੇ ਵੀ ਸਾਡੇ ਇੱਥੋਂ ਦਾ ਜਿਹੜਾ ਉਹ ਆ ਵੀ ਅਸੀਂ ਹਰ ਇੱਕ ਦੀ ਗੱਲ ਸੁਣਦੇ ਆ, ਇਹ ਬੜੀ ਢੌਂਡੀ ਪਿੱਟ ਕੇ ਆਇਆ ਬਾਹਰ ਅੰਦਰ ਵੀ ਉੱਥੇ ਤਾਂ ਡੈਮੋਕ੍ਰੇਸੀ ਆ, ਤੇ ਫਿਰ ਪੰਜਾਹ ਬੰਦਿਆਂ ਨੂੰ ਗੱਲ ਨਹੀਂ ਮੰਨ ਰਹੇ, ਪੰਜਾਹ ਬੰਦਿਆਂ ਨੂੰ ਪੰਜਾਹ ਬੰਦੇ ਨਹੀਂ ਮੰਨ ਰਹੇ। ਚਲੋ ਇਹਨਾਂ ਦੇ ਪਿੱਛੇ ਮੈਂ ਪੁੱਛਦਾ, ਇਹ ਕਹਿੰਦੇ ਪੰਜਾਹ ਬੰਦੇ ਆ, ਫਿਰ ਤੁਸੀਂ ਪੰਜਾਹ ਬੰਦਿਆਂ ਨੂੰ ਬੰਦੇ ਹੀ ਨਹੀਂ ਮੰਨ ਰਹੇ, ਕਿੰਨੇ ਬੰਦਿਆਂ ਨੂੰ ਮੰਨੋਗੇ? ਚਲੋ ਜਿਹੜੇ ਕਹਿੰਦੇ ਆ ਇੱਕ ਦਿਨ ਦਿਨ ਰੱਖ ਲੈਣ ਸਾਡੇ ਨਾਲ ਵੀ ਜੇ ਇੱਥੇ ਤੁਹਾਡਾ ਪੰਜਾਹ ਹਜ਼ਾਰ ਬੰਦਾ ਹੋਊਗਾ ਅਸੀਂ ਤਾਂ ਮੰਨਾਂਗੇ, ਕਰਨ ਸਾਡੇ ਨਾਲ ਗੱਲ, ਉਹਦੇ ਪੰਜਾਹ ਹਜ਼ਾਰ ਵੀ ਲਿਆਵਾਂਗੇ, ਕਰਨ ਤਾਂ ਸਹੀ। ਇਸ ਕਰਕੇ ਗੱਲ ਹੱਕ ਸੱਚ ਦੀ ਕਰਨੀ ਚਾਹੀਦੀ ਆ। ਜੇ ਇੱਥੋਂ ਦਾ ਗਰਕੂਗਾ ਕੋਰਟਾਂ ਵੀ ਗਰਕਣਗੀਆਂ। ਜੇ ਇੱਥੋਂ ਦਾ ਕੱਲਾ ਉਹ ਨਹੀਂ, ਇੱਥੋਂ ਦਾ ਹਰ ਇੱਕ ਮੁਲਾਜ਼ਮ ਨੇ ਜਿਹੜੇ ਹਿਸਾਬ ਨਾਲ ਸਿਸਟਮ ਚੱਲ ਰਹੇ ਆ ਦਾਬ ਦੇ ਵਿੱਚ, ਪ੍ਰੈਸ਼ਰ ਦੇ ਵਿੱਚ, ਜਿਹੜੀਆਂ ਇਹ ਸਾਡੀਆਂ ਕੋਰਟਾਂ ਸੀ ਜਿਨ੍ਹਾਂ ਨੇ ਇਨਸਾਫ ਦੇਣੇ ਸੀ, ਇਹ ਵੀ ਬਾਈ ਇੰਨੀ ਦਾਬ ਦੇ ਵਿੱਚ ਚੱਲਣੇ ਆ, ਕੁਚਲਿਆ ਇਹਨਾਂ ਨੇ ਵੀ ਜਾਣਾ। ਇਸ ਕਰਕੇ ਗੱਲ ਹੱਕ ਸੱਚ ਦੀ ਕਰਨੀ ਚਾਹੀਦੀ ਆ, ਕੋਰਟ ਨੂੰ ਵੀ ਵਿਚਾਰਨੀ ਚਾਹੀਦੀ ਆ ਤੇ ਸਰਕਾਰਾਂ ਨੂੰ। ਇਹ ਇਹ ਹੁਣ ਸਰਕਾਰ ਸਾਡਾ ਕੋਰਟ ਨਾਲ ਕਿਵੇਂ, ਇਹ ਤਾਂ ਸਰਕਾਰ ਸਾਡੇ ਨਾਲ ਤਿੰਨ ਬੇਅਬਦੀ ਚੌਵੀ ਘੰਟੇ 'ਚ ਕਹਿ ਕੇ ਆਈ ਆ, ਚੌਵੀ ਘੰਟਿਆਂ ਦੇ ਵਿੱਚ ਇਨਸਾਫ ਦੀ ਬੇਅਬਦੀ ਕਹਿ ਕੇ ਆਈ ਆ ਸਰਕਾਰ। ਅਸੀਂ ਤਾਂ ਉਹਨੂੰ ਪੁੱਛਦੇ ਆ ਵੀ ਕੀ ਗੱਲ ਭਾਈ ਇਨਸਾਫ ਕਿਉਂ ਨਹੀਂ ਦਿੰਦਾ ਤੂੰ, ਚੌਵੀ ਘੰਟਿਆਂ 'ਚ ਕਹਿ ਕੇ ਆਇਆ ਸੀਗਾ। ਕੋਰਟ ਤਾਂ ਉਹਨੂੰ ਪੁੱਛੇ ਵੀ ਤੂੰ ਖੜ ਜਾ, ਕੋਰਟ ਦੀ ਉੱਥੇ ਦਾ ਉੱਥੇ ਕਿਉਂ ਨਹੀਂ ਕੋਰਟ ਦੀ ਤਲਵਾਰ ਚੱਲਦੀ? ਤੇ ਜਿੱਥੇ ਕਹਿੰਦਾ ਤੁਸੀਂ ਵਾਅਦੇ ਕਰਦੇ ਹੋ ਓਏ, ਤੁਸੀਂ ਵਾਅਦਾ ਚੌਵੀ ਘੰਟੇ 'ਚ ਕਿਉਂ ਕੀਤਾ? ਕੋਰਟ ਭਗਵੰਤ ਮਾਨ ਨੂੰ ਸੱਦ ਕੇ ਕਹੂ ਵੀ ਤੂੰ ਚੌਵੀ ਘੰਟੇ 'ਚ ਵਾਅਦਾ ਕੀਤਾ ਸੀ, ਪੂਰਾ ਕਿਉਂ ਨਹੀਂ ਕਰਦਾ? ਨਹੀਂ, ਬੇਦੋਸ਼ੇ ਸਿੱਖਾਂ ਦੇ ਉੱਤੇ ਜ਼ੁਲਮ ਹੋਣਾ, ਇਹਨਾਂ ਦੀ ਡਾਂਗਾਂ ਚੱਲਣਗੀਆਂ, ਇਹਨਾਂ ਦੇ ਪਾਣੀ ਦੀਆਂ ਬਸੜਾਂ ਚੱਲਣਗੀਆਂ ਬਾਈ। ਇੱਥੇ ਜ਼ੋਰ ਚੱਲਦਾ ਕੋਰਟ ਦਾ, ਉੱਥੇ ਜ਼ੋਰ ਨਹੀਂ ਚੱਲਦਾ।
ਠੀਕ ਹੈ, ਬਹੁਤ ਧੰਨਵਾਦ। ਤੁਸੀਂ ਦੇਖੋ ਜਿਸ ਤਰੀਕੇ ਨਾਲ ਇਕੱਤੀਆਂ ਜਥਾ ਅੱਜ ਮੁੜ ਤੋਂ ਜਿਹੜਾ ਕੂਚ ਕਰ ਰਿਹਾ, ਇਸ ਨੂੰ ਲੈ ਕੇ ਲਗਾਤਾਰ ਸਿੱਖ ਸੰਗਤਾਂ ਪਹੁੰਚ ਰਹੀਆਂ ਨੇ। ਅਠਾਰਾਂ ਤਰੀਕ ਨੂੰ ਮੋਰਚੇ ਚੁੱਕਣ ਦੀਆਂ ਤਿਆਰੀਆਂ ਪ੍ਰਸ਼ਾਸਨ ਕਰ ਰਿਹਾ ਸੀ, ਉਸ ਤੋਂ ਪਹਿਲਾਂ ਹੀ ਕਿਸਾਨ ਜਥੇਬੰਦੀਆਂ, ਸਿੱਖ ਜਥੇਬੰਦੀਆਂ ਪਹੁੰਚਣੇ ਸ਼ੁਰੂ ਹੋ ਗਈਆਂ। ਦੇਖਦੇ ਕਿ ਹੁਣ ਅੱਗੇ ਦੀ ਰਣਨੀਤੀ ਕੀ ਪ੍ਰਸ਼ਾਸਨ ਲੈ ਕੇ ਆਉਂਦਾ ਜਾਂ ਮਾਨਯੋਗ ਕੋਰਟ ਦੇ ਕੀ ਹੁਕਮ ਹੁੰਦੇ, ਤਾਂ ਆਉਣ ਵਾਲਾ ਸਮਾਂ ਦੱਸੇਗਾ। ਤੁਹਾਡੇ ਕੈਮਰਾਮੈਨ ਜਸਪ੍ਰੀਤ ਦੇ ਨਾਲ ਹਰਤੇਜ ਸਿੰਘ।